ਵੀ ਸਿੱਖ ਟੈਂਪੂ ਨਹੀਂ ਹੁੰਦੇ ਸਿੱਖ ਮਹਾਨ ਯੋਧਾ ਪੂਰੇ ਸੰਸਾਰ ਦਾ ਜੰਗਾਂ ਦਾ ਜੇਤੂ ਨਹੀਂ ਦਿਲਾਂ ਦਾ ਵੀ ਜੇਤੂ ਆ ਬੰਨ ਓਵਰ ਕੀ ਕਹਿੰਦੀ ਸੀ ਵੀ ਸਰਦਾਰਾ ਹਰੀ ਸਿੰਘ ਨਲਵੇ ਨੂੰ ਕਹਿੰਦੀ ਸੀ ਵੀ ਤੇਰੇ ਵਰਗਾ ਇੱਕ ਪੁੱਤ ਕਿਤੇ ਮੇਰੀ ਕੁਖ ਤੋਂ ਪੈਦਾ ਹੋ ਜਾਣਾ ਅਸੀਂ ਦੁਨੀਆ ਦੇ ਤਖਤੇ ਤੇ ਰਾਜ ਕਰ ਸਕਦੇ ਆ ਤੇ ਸਾਨੂੰ ਕੋਈ ਹਰਾਉਣ ਵਾਲਾ ਮੁਰਖੇ ਪੈਦਾ ਨਹੀਂ ਹੋ ਸਕਦਾ ਤੇ ਇਹ ਕਰਕੇ ਇਹ ਜਿੱਥੇ ਵੀ ਟੈਂਪੂ ਇਦਾਂ ਦੇ ਮਿਲਦੇ ਆ ਇਹਨਾਂ ਨੂੰ ਮੋਰ ਬਣਾਓ ਤੇ ਜਿਨ੍ਹਾਂ ਨੂੰ ਟੈਂਪੂ ਬਣਦਾ ਬਹੁਤਾਂ ਸ਼ੌਂਕ ਚੜਿਆ ਨਾ ਢੁੱਕੇ ਬਣਾਣਾ ਜਿਨ੍ਹਾਂ ਨੇ ਸਿਰਾਂ ਤੋਂ ਪੱਗਾਂ ਲਾ ਦੋ ਗੁੱਤਾ ਕਰੋ ਸਾਡੇ ਨੂੰ ਜੋ ਜੀ ਕਰੋਂ ਤੁਹਾਡਾ ਕਰੋ ਪਰ ਸਿੱਖਾਂ ਦੀ ਸ਼ਬੀਰਾਂ ਖਰਾਬ ਕਰੋ ਨਹੀਂ ਤੇ ਜਿੱਥੇ ਟੱਕਰਗੇ ਬੰਦੇ ਦੇ ਪੁੱਤ ਬਣਾਵਾਂਗੇ ਸਿੱਖ ਹੋਏ ਸਿਰ ਟੋਪੀ ਧਰੇ ਸਾਤ ਜਨਮ ਕੁਸ਼ਤੀ ਹੋਏ ਮਰੇ ਮਰਿਆਦਾ ਇਹ ਕਹਿੰਦੀ ਵੀ ਜਿਹੜਾ ਸਿੱਖ ਆ ਜਿਹਦੇ ਸਿਰ ਦੇ ਉੱਤੇ ਕੇਸ ਆ ਮੁਖ ਤੇ ਦਾੜਾ ਪ੍ਰਕਾਸ਼ ਆ ਉਹਨੂੰ ਸਿਰ ਤੇ ਸੋਹਣੀ ਦਸਤਾਰ ਸਜਾਉਣੀ ਚਾਹੀਦੀ ਆ ਦਮਾਲੇ ਸਜਾਉਣੇ ਚਾਹੀਦੇ ਆ ਪੱਗਾ ਬਨੂ ਜੋ ਸਾਡੀ ਮਰਿਆਦਾ ਜਿਹੜੇ ਸਿੱਖ ਹੋ ਕੇ ਅਮਰ ਸ਼ਕਤਨ ਤੋਂ ਬਾਅਦ ਵੀ ਸਿਰਾਂ ਤੇ ਟੋਪੀਆਂ ਪਾਉਂਦੇ ਆ ਤੇ ਪਿੱਛੇ ਗੁੱਤਾਂ ਹੀ ਕਰਦੇ ਆ ਤੇ ਉਹ ਟੋਪੀ ਪਾ ਕੇ ਮਰਿਆਦਾ ਜਿਹੜੀ ਆ ਉਹ ਪੰਗ ਕਰਦੇ ਆ ਸੋ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਣਾ ਵੀ ਤੁਹਾਡੇ ਵੱਲ ਵੇਖ ਕੇ ਜਿਹੜੀ ਆਉਣ ਵਾਲੀ ਪਨੀਰੀ ਨੇ ਜਿਹੜੇ ਆਪਣੇ ਛੋਟੇ ਬੱਚੇ ਜਿਹੜੇ ਪਚਾਂਗੀ ਆਪਣੇ ਤੁਹਾਡੇ ਵੱਲ ਵੇਖ ਵੇਖ ਕੇ ਉਹ ਗੁੱਤਾਂ ਵੀ ਕਰਨ ਲੱਗ ਪਏ ਤੇ ਸਿਰਾਂ ਤੇ ਟੋਪੀਆਂ ਪਾਉਣ ਲੱਗ ਪਏ ਇਹ ਕਰਕੇ ਥੋੜਾ ਜਿਹਾ ਆਪਾਂ ਜਿਹੜਾ ਅਸਲੀ ਸਾਡੀ ਮਰਿਆਦਾ ਜਿਹੜੇ ਘਰੋਂ ਮੁੜੀਏ ਤੇ ਬੰਦੇ ਦੇ ਪੁੱਤ ਬਣੀਏ ਸਿਰਾਂ ਤੇ ਸੋਹਣੀਆਂ ਦਸਤਾਰਾਂ ਸਜਾਓ ਸਾਨੂੰ ਮਹਾਰਾਜ ਟੋਪੀਆਂ ਦੇ ਕੋੜ ਚੋਂ ਕੱਢ ਕੇ ਦੇ ਸਿਰ ਤੇ ਸੋਨੇ ਤਾਜ ਦਿੱਤੇ ਆ ਤੇ ਦੂਜੀ ਗੱਲ ਇਹ ਆ ਜਿਹੜੇ ਆ ਟੈਂਪੂ ਜਿਹੇ ਸਰਾਂ ਦੇ ਪੱਗਾਂ ਬੰਨ ਕੇ ਗੰਦ ਪਾਉਂਦੇ ਫਿਰਦੇ ਆ ਮੋਨਿਆਂ ਦੇ ਨਾਲ ਤੁਰੇ ਫਿਰਦੇ ਆ ਤੇ ਸਿੱਖਾਂ ਦੀ ਸ਼ਬੀ ਖਰਾਬ ਕਰਦੇ ਆ ਉਹਨਾਂ ਨੂੰ ਕਹਿੰਦੇ ਬੰਦੇ ਦੇ ਪੁੱਤ ਬਣ ਜੋ ਜਿੱਥੇ ਮਿਲ ਗਏ ਵੀ ਮੁੜ ਕੇ ਨਾ ਅਥੋਂ ਮੋਰ ਬਣਾਵਾਂਗੇ ਤੇ ਨਾਲੇ ਦੱਸ ਦਵਾਂ ਵੀ ਸਿੱਖ ਟੈਂਪੂ ਨਹੀਂ ਹੁੰਦੇ ਸਿੱਖ ਮਹਾਨ ਯੋਧਾ ਪੂਰੇ ਸੰਸਾਰ ਦਾ ਜੰਗਾਂ ਦਾ ਜੇਤੂ ਨਹੀਂ ਦਿਲਾਂ ਦਾ ਵੀ ਜੇਤੂ ਆ ਬੰਨ ਓਵਰ ਕੀ ਕਹਿੰਦੀ ਸੀ ਵੀ ਸਰਦਾਰਾ ਹਰੀ ਸਿੰਘ ਨਲਵੇ ਨੂੰ ਕਹਿੰਦੀ ਵੀ ਤੇਰੇ ਵਰਗਾ ਇੱਕ ਪੁੱਤ ਕਿਤੇ ਮੇਰੀ ਕੁਖ ਤੋਂ ਪੈਦਾ ਹੋ ਜਾਣਾ ਅਹੀ ਦੁਨੀਆ ਦੇ ਤਖਤੇ ਤੇ ਰਾਜ ਕਰ ਸਕਦੇ ਆ ਤੇ ਸਾਨੂੰ ਕੋਈ ਹਰਾਉਣ ਵਾਲਾ ਮੁਲਕੇ ਪੈਦਾ ਨਹੀਂ ਹੋ ਸਕਦਾ ਤੇ ਇਹ ਕਰਕੇ ਇਹ ਜਿੱਥੇ ਵੀ ਟੈਂਪੂ ਇਦਾਂ ਦੇ ਮਿਲਦੇ ਆ ਇਹਨਾਂ ਨੂੰ ਮੋਰ ਬਣਾਓ ਤੇ ਜਿਨ੍ਹਾਂ ਨੂੰ ਟੈਂਪੂ ਬਣਦਾ ਬਹੁਤਾ ਸ਼ੌਂਕ ਚੜਿਆ ਨਾ ਢੁੱਕੇ ਬਣਾਣਾ ਜਿਨ੍ਹਾਂ ਨੇ ਸਿਰਾਂ ਤੋਂ ਪੱਗਾਂ ਲਾ ਦੋ ਗੁੱਤਾ ਕਰੋ ਸਾਡੇ ਨੂੰ ਜੋ ਜੀ ਕਰੋ ਤੁਹਾਡਾ ਕਰੋ ਪਰ ਸਿੱਖਾਂ ਦੀ ਸ਼ਬੀਰਾਂ ਖਰਾਬ ਕਰੋ ਨਹੀਂ ਤੇ ਜਿੱਥੇ ਟੱਕਰਗੇ ਬੰਦੇ ਦੇ ਪੁੱਤ ਬਣਾਵਾਂਗੇ ਜਿਹਦੇ ਸਿਰ ਦੇ ਉੱਤੇ ਕੇਸ ਆ ਮੁਖ ਤੇ ਦਾੜਾ ਪ੍ਰਕਾਸ਼ ਆ ਉਹਨੂੰ ਸਿਰ ਤੇ ਸੋਹਣੀ ਦਸਤਾਰ ਸਜਾਉਣੀ ਚਾਹੀਦੀ ਆ ਦਿਮਾਲੇ ਸਜਾਉਣੇ ਚਾਹੀਦੇ ਆ ਪੱਗਾਂ ਬਨੂ ਜੋ ਸਾਡੀ ਮਰਿਆਦਾ ਜਿਹੜੇ ਸੇਖੋ ਕੇ ਅੰਮਤ ਸ਼ਰਧਾਂ ਤੋਂ ਬਾਅਦ ਵੀ ਸਿਰਾਂ ਤੇ ਟੋਪੀਆਂ ਪਾਉਂਦੇ ਆ ਤੇ ਪਿੱਛੇ ਗੁੱਤਾਂ ਹੀ ਆ ਕਰਦੇ ਆ ਤੇ ਉਹ ਟੋਪੀ ਪਾ ਕੇ ਮਰਿਆਦਾ ਜਿਹੜੀ ਆ ਉਹ ਭੰਗ ਕਰਦੇ ਆ ਸੋ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਣਾ ਵੀ ਤੁਹਾਡੇ ਵੱਲ ਵੇਖ ਕੇ ਜਿਹੜੀ ਆਉਣ ਵਾਲੀ ਪਨੀਰੀ ਨੇ ਜਿਹੜੇ ਆਪਣੇ ਛੋਟੇ ਬੱਚੇ ਜਿਹੜੇ ਪਚਾਂਗੀ ਆਪਣੇ ਤੁਹਾਡੇ ਵੱਲ ਵੇਖ ਵੇਖ ਕੇ ਉਹ ਗੁੱਤਾਂ ਵੀ ਕਰਨ ਲੱਗ ਪਏ ਤੇ ਸਿਰਾਂ ਤੇ ਟੋਪੀਆਂ ਪਾਉਣ ਲੱਗ ਪਏ ਇਹ ਕਰਕੇ ਥੋੜਾ ਜਿਹਾ ਆਪਾਂ ਜਿਹੜਾ ਅਸਲੀ ਸਾਡੀ ਮਰਿਆਦਾ ਜਿਹੜੇ ਘਰੋਂ ਮੁੜੀਏ ਤੇ ਬੰਦੇ ਦੇ ਪੁੱਤ ਬਣੀਏ ਸਿਰਾਂ ਤੇ ਸੋਹਣੀਆਂ ਦਸਤਾਰਾਂ ਸਜਾਓ ਸਾਨੂੰ ਮਹਾਰਾਜ ਦੀ ਟੋਪੀਆਂ ਦੇ ਕੋੜ ਚੋਂ ਕੱਢ ਕੇ ਦੇ ਸਿਰ ਤੇ ਸੋਨੇ ਤਾਜ ਦਿੱਤੇ ਆ ਤੇ ਦੂਜੀ ਗੱਲ ਇਹ ਆ ਜਿਹੜੇ ਆ ਟੈਂਪੂ ਜੇ ਸਿਰਾਂ ਤੇ ਪੱਗਾਂ ਬੰਨ ਕੇ ਗਾਂਦ ਪਾਉਂਦੇ ਫਿਰਦੇ ਆ ਮੋਨਿਆਂ ਦੇ ਨਾਲ ਤੁਰੇ ਫਿਰਦੇ ਆ ਤੇ ਸਿੱਖਾਂ ਦੀ ਸ਼ਬੀ ਖਰਾਬ ਕਰਦੇ ਆ ਉਹਨਾਂ ਨੂੰ ਕਹਿੰਦੇ ਬੰਦੇ ਦੇ ਪੁੱਤ ਬਣਜੋ ਜਿੱਥੇ ਮਿਲਗੇ ਵੀ ਮੁੜ ਕੇ ਨਾ ਅਸੀਂ ਮੋਰ ਬਣਾਵਾਂਗੇ ਤੇ ਨਾਲੇ ਦੱਸ ਦਵਾਂ ਵੀ ਸਿੱਖ ਟੈਂਪੂ ਨਹੀਂ ਹੁੰਦੇ ਸਿੱਖ ਮਹਾਨ ਯੋਧਾ ਪੂਰੇ ਸੰਸਾਰ ਦਾ ਜੰਗਾਂ ਦਾ ਜੇਤੂ ਨਹੀਂ ਦਿਲਾਂ ਦਾ ਵੀ ਜੇਤ ਬਨਵਰ ਕੀ ਕਹਿੰਦੀ ਸੀ ਵੀ ਸਰਦਾਰਾ ਹਰੀ ਸਿੰਘ ਨਲਵੇ ਨੂੰ ਕਹਿੰਦੀ ਸੀ ਵੀ ਤੇਰੇ ਵਰਗਾ ਇੱਕ ਪੁੱਤ ਕਿਤੇ ਮੇਰੀ ਕੁਖ ਤੋਂ ਪੈਦਾ ਹੋ ਜਾਣਾ ਅਸੀਂ ਦੁਨੀਆ ਦੇ ਤਖਤੇ ਤੇ ਰਾਜ ਕਰ ਸਕਦੇ ਆ ਤੇ ਸਾਨੂੰ ਕੋਈ ਹਰਾਉਣ ਵਾਲਾ ਮੁਰਖੇ ਪੈਦਾ ਨਹੀਂ ਹੋ ਸਕਦਾ ਤੇ ਇਹ ਕਰਕੇ ਇਹ ਜਿੱਥੇ ਵੀ ਟੈਂਪੂ ਇਦਾਂ ਦੇ ਮਿਲਦੇ ਆ ਇਹਨਾਂ ਨੂੰ ਮੋਰ ਬਣਾਓ ਤੇ ਜਿਨ੍ਹਾਂ ਨੂੰ ਟੈਂਪੂ ਬਣਦਾ ਬਹੁਤਾ ਸ਼ੌਂਕ ਚੜਿਆ ਨਾ ਢੁੱਕੇ ਬਣਾਣਾ ਜਿਨ੍ਹਾਂ ਨੇ ਸਿਰਾਂ ਤੋਂ ਪੱਗਾਂ ਲਾ ਦੋ ਗੁੱਤਾ ਕਰੋ ਸਰਦਾਰ ਜੋ ਜੀ ਕਰਦੋ ਤੁਹਾਡਾ ਕਰੋ ਪਰ ਸਿੱਖਾਂ ਦੀ ਸ਼ਬੀ ਨਾ ਖਰਾਬ ਕਰੋ ਨਹੀਂ ਤੇ ਜਿੱਥੇ ਟੱਕਰਗੇ ਬੰਦੇ ਦੇ ਪੁੱਤ ਬਣਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ